ਕੌਣ ਕਰਾ ਰਿਹਾ ਬੋਲੀ ਇੱਥੇ ਹੁਣ?
ਇਹ ਬੋਲੀ ਸੈਕਟਰੀ ਸਾਹਿਬ ਆਏ, ਉਹਨਾਂ ਦੇਖੋ ਗੱਡੀ ਜਾ ਰਹੀ ਹੈ ਉਹਨਾਂ ਦੀ ਵਾਪਸ। ਤੁਸੀਂ ਵੀਡੀਓ ਬਣਾ ਕੇ ਵੇਖ ਲਓ। ਹਾਂ, ਵੀਡੀਓ ਕਵਰ ਕਰੋ ਉਹਨਾਂ ਦੀ।
ਪੁੱਛ ਲੈਂਦੇ। ਨਹੀਂ, ਇਹ ਸੈਕਟਰੀ ਆਪ
ਕਰੋ ਕਿਸੇ ਦੇ ਘਰੇ ਬਹਿ ਕੇ। ਹਾਂ, ਕੋਈ ਅਨਾਉਂਸਮੈਂਟ ਨਹੀਂ ਕਰਵਾਈ ਕੋਈ ਗੁਰਦੁਆਰੇ ਨੇ, ਕਿਸੇ ਦੇ ਘਰੇ ਸੈਪਰੇਟ ਬਹਿ ਕੇ ਬੋਲੀ ਕਰਾ ਰਹੇ ਨੇ।
ਅੱਛਾ, ਅਨਾਉਂਸਮੈਂਟ ਕੋਈ
ਕੋਈ ਅਨਾਉਂਸਮੈਂਟ ਨਹੀਂ ਕਰਵਾਈ ਬੋਲੀ ਦੀ। ਬੋਲੀ ਦੀ ਅਸਲ ਤਰੀਕ 22 ਤਰੀਕ ਹੈ। ਅੱਜ ਪਹਿਲਾਂ ਹੀ ਉਦੋਂ ਉਹਦੇ ਘਰੇ ਬਹਿ ਕੇ ਬੋਲੀ ਕਰਵਾ ਰਹੇ ਨੇ, ਉਹਦੇ ਚਹੇਤਿਆਂ ਦੇ ਘਰੇ ਬਹਿ ਕੇ ਬੋਲੀ ਕਰਵਾ ਰਹੇ ਨੇ।
ਤਾਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ। ਬਾਈ ਜੀ, ਕੀ ਗੱਲ ਹੋਈ ਆ? ਇਹ ਕਹਿੰਦੇ ਵੀ ਬੋਲੀ ਕਰਵਾ ਰਹੇ ਬਿਨਾਂ ਅਨਾਉਂਸਮੈਂਟ ਜਾਂ ਸਿਸਟਮ ਤੋਂ। ਸੈਕਟਰੀ ਹੋ ਜੀ ਤੁਸੀਂ?
ਹਾਂਜੀ ਜੀ, ਮੈਂ ਇਸ ਗ੍ਰਾਮ ਜੀ ਸੰਤੋਖ ਸਿੰਘ ਜੀ, ਪੰਚਾਇਤ ਸਕੱਤਰ।
ਨਾਮ ਤੁਹਾਡਾ? ਕੀ ਮਸਲਾ ਹੈਗਾ ਇਹ ਜਿਹੜਾ ਹੁਣ?
ਸਰ, ਮੈਂ ਇੱਥੇ ਆਇਆ ਸੀ ਜੀ, ਗ੍ਰਾਮ ਪੰਚਾਇਤ ਦੀ ਸ਼ਾਮਲਾਟ ਦੀ ਜੀ ਬੋਲੀ ਰੱਖੀ ਹੋਈ ਸੀ। ਬੋਲੀ ਤਾਂ ਜੀ ਲੇਟ ਸੀ, ਬਟ ਉੱਪਰੋਂ ਜਿਹੜਾ ਚੱਲ ਰਿਹਾ ਆਪਣਾ ਦੂਜਾ ਭਾਰਤ ਹਿੰਦੁਸਤਾਨ ਦਾ ਜੋ ਵੀ, ਉਹਦੇ ਕਰਕੇ ਜਲਦੀ ਜਲਦੀ ਬੋਲੀਆਂ ਕਰਾਉਣੀਆਂ ਸਨ।
ਠੀਕ ਹੈ।
ਤੇ ਬਟ ਮੈਨੂੰ ਪਤਾ ਲੱਗਿਆ ਵੀ ਇਸ ਅਨਾਉਂਸਮੈਂਟ ਨਹੀਂ ਕੀਤੀ ਗਈ ਗ੍ਰਾਮ ਪੰਚਾਇਤ ਦੀ ਬੋਲੀ ਦੀ, ਤੇ ਮੈਂ ਤੁਰੰਤ ਹੀ ਸਰਪੰਚ ਸਾਹਿਬ ਨੂੰ ਹੁਕਮ ਕੀਤੇ ਨੇ ਵੀ ਆਪਾਂ ਇਹ ਬੋਲੀ ਨਹੀਂ ਕਰਵਾ ਸਕਦੇ ਜੀ, ਕੈਂਸਲ ਬੋਲੀ ਮੁਲਤਵੀ ਕਰ ਦਿੱਤੀ ਜੀ।
ਠੀਕ ਹੈ।
ਹੁਣ ਇਹ ਬੋਲੀ ਜੀ 22 ਤਰੀਕ ਨੂੰ ਜਿਹੜੇ ਟਾਈਮ ਰੱਖਿਆ, ਉਹ 22 ਤਰੀਕ ਨੂੰ ਬੋਲੀ ਹੋਏਗੀ। ਬੋਲੀ ਤੋਂ 2 ਦਿਨ ਪਹਿਲਾਂ, 3 ਦਿਨ ਪਹਿਲਾਂ ਮੁਨਾਦੀ ਕਰਾਈ ਜਾਏਗੀ ਤੇ ਬੋਲੀ ਫਿਰ ਸਹੀ ਤਰੀਕੇ ਨਾਲ ਕੀਤੀ ਜਾਏਗੀ। ਤੇ ਮੈਂ
ਮਤਲਬ ਜਿਹੜੀਆਂ ਕੰਡੀਸ਼ਨਾਂ ਹੁੰਦੀਆਂ ਪੂਰੀਆਂ ਹੈ ਨਹੀਂ ਸੀ ਅੱਜ?
ਨਹੀਂ ਜੀ, ਕੰਡੀਸ਼ਨਾਂ ਪੂਰੀਆਂ ਨਹੀਂ ਸੀ, ਇਸ ਕਰਕੇ ਬੋਲੀ ਮੁਲਤਵੀ ਕਰ ਦਿੱਤੀ ਗਈ ਹੈ ਜੀ।
ਹਾਂ, ਮਨਿਆਦੀ ਵਗੈਰਾ ਕਰਾਉਣੀ ਹੁੰਦੀ ਜਿਹੜੀ, ਉਹ ਨਹੀਂ ਹੋਈ ਸੀ?
ਉਹ ਨਹੀਂ ਹੋਈ ਸੀ ਤੇ ਮੈਂ ਇਸ ਕਰਕੇ ਬੋਲੀ ਮੁਲਤਵੀ ਕਰ ਰਹੀ ਹੈ। ਕਾਰਵਾਈ ਦੇ ਵਿੱਚ ਕੋਈ ਅਸੀਂ ਕਾਰਵਾਈ ਨਹੀਂ ਪਾਈ ਜੀ, ਕੋਈ ਮੀਟਿੰਗ ਨਹੀਂ ਕੀਤੀ ਗਈ। ਸਾਂਝੀ ਥਾਂ ਹੀ ਇਹਨਾਂ ਨੇ ਵੈਸੇ ਸਾਂਝੀ ਥਾਂ ਹੀ ਰੱਖੀ ਸੀ ਬੋਲੀ, ਬਟ ਇਹਨਾਂ ਨੇ ਮੁਨਿਆਦੀ ਨਹੀਂ ਕਰਾਈ ਤੇ ਮੁਨਿਆਦੀ ਨਾ ਹੋਣ ਦਾ ਕਾਰਨ ਇਹ ਬੋਲੀ ਮੁਲਤਵੀ ਕੀਤੀ ਜਾਂਦੀ ਹੈ ਜੀ।
ਹੁਣ ਕਿੰਨੀ ਤਰੀਕ ਕੋਈ ਹੈਗੀ, ਫਾਈਨਲ ਕੀਤੀ ਆ ਕੋਈ?
ਜੀ, 22 ਤਰੀਕ ਨੂੰ ਵਿੱਚ ਬੋਲੀ ਹੋਏਗੀ ਜੀ 11 ਵਜੇ, ਸਾਂਝੀ ਥਾਂ ਹੋਏਗੀ।
ਮਨਿਆਦੀ ਵਗੈਰਾ ਕੀਤੀ ਜਾਏਗੀ ਸਾਰੀ?
ਮੁਨਿਆਦੀ ਜੀ 2-3 ਦਿਨ ਪਹਿਲਾਂ ਕੀਤੀ ਜਾਏਗੀ। ਜਿਸ ਦਿਨ ਬੋਲੀ ਹੋਏਗੀ, 10 ਮਿੰਟ ਪਹਿਲਾਂ ਵੀ ਮੁਨਿਆਦੀ ਕਰਾਈ ਜਾਏਗੀ। 22 ਤਰੀਕ ਨੂੰ ਹੀ ਕਰਾਈ ਜਾਏਗੀ।
ਹੁਣ ਇਹ ਸਾਰੀਆਂ ਧਿਰਾਂ ਸਹਿਮਤ ਹੋ ਗਈਆਂ ਨੇ?
ਜੀ, ਇਹ ਉਹਨਾਂ ਦੇ ਪਿੰਡ ਦਾ ਜੀ ਮਸਲਾ ਹੈ ਜੀ। ਜੀ ਗ੍ਰਾਮ ਪੰਚਾਇਤ ਦਾ ਕੋਰਮ ਪੂਰਾ ਹੋਏਗਾ ਤੇ ਬੋਲੀ ਕਰਵਾਈ ਜਾਏਗੀ ਜੀ।
ਇਹ ਹੁਣ ਤੁਸੀਂ ਇੱਥੋਂ ਦੇ ਨਾ?
ਬਿਲਕੁਲ ਜੀ, ਬਿਲਕੁਲ। ਮੈਂ ਸਾਬਕਾ
ਕਹਿ ਰਹੇ ਨੇ ਵੀ ਅਸੀਂ, ਅੱਛਾ, ਇਹ ਕਹਿ ਰਹੇ ਨੇ ਵੀ ਅਸੀਂ ਹੁਣ 22 ਤਰੀਕ ਨੂੰ ਜਿਹੜੀ ਫਾਈਨਲ ਕੀਤੀ ਆ ਉਦੋਂ ਓਕੇ ਆ?
ਨਹੀਂ ਜੀ, ਮਤਲਬ ਕਿ 22 ਤਰੀਕ ਨੂੰ ਬੋਲੀ 22 ਤਰੀਕ ਨੂੰ ਸੀ, ਜੋ ਅੱਜ ਇਹ ਕਰਵਾ ਰਹੇ ਸੀ ਅੱਜ ਮਤਲਬ ਕਿ ਸਾਂਝੀ ਥਾਂ ਨਹੀਂ ਸੀ, ਅੱਜ ਇੱਕ ਨਹਿਰ ਤੇ ਕਰਵਾ ਰਹੇ ਨੇ ਬੋਲੀ ਵੀ ਪਿੰਡ ਦੀ ਪਰਸਨਲ ਕਿਸੇ ਦੇ ਘਰੇ ਬਹਿ ਕੇ, ਨਹਿਰ ਤੇ ਘਰ ਨੇ ਤੇ ਪਿੰਡ ਸਾਡਾ ਉਹ ਹੈ ਤੇ ਬੋਲੀ ਇੱਥੇ ਹੋ ਰਹੀ ਬਾਹਰ ਕਿਸੇ ਦੇ ਘਰੇ, ਤੇ ਸਕੂਲ ਵੀ ਇੱਥੇ, ਗੁਰਦੁਆਰਾ ਸਾਹਿਬ ਵੀ ਇੱਧਰ, ਸਕੂਲ ਵੀ ਇੱਥੇ ਆ ਪਿੰਡ ਦੇ ਵਿੱਚ।
ਪਹਿਲਾਂ ਕਿੱਥੇ ਹੁੰਦੀ ਸੀ?
ਪਹਿਲਾਂ ਸਕੂਲ ਦੇ ਵਿੱਚ ਹੁੰਦੀ ਸੀ ਬੋਲੀ ਤੇ ਹੁਣ ਚੋਰੀ ਕਰਵਾਉਣ ਲੱਗੇ ਸੀ ਬੋਲੀ, ਜੇ ਮੰਨ ਲਓ ਰੋਕਿਆ ਹੈ ਤੇ ਉੱਤੋਂ ਕਈ ਦੀਆਂ ਕਈ ਗੱਲਾਂ ਸੁਣਨ ਨੂੰ ਮਿਲੀਆਂ ਇਹਨਾਂ ਕੋਲੋਂ।
ਕੋਈ ਅਨਾਉਂਸਮੈਂਟ ਵਗੈਰਾ ਜਾਂ ਕੁਛ ਹੈ ਨਹੀਂ?
ਕੁਛ ਨਹੀਂ ਕੋਈ ਅਨਾਉਂਸਮੈਂਟ ਨਹੀਂ ਕਰਾਈ, ਕੋਈ ਕੁਛ ਨਹੀਂ ਕਰਾਈ। ਜੇ ਮੋਬਾਈਲ ਮੰਨ ਲਓ ਵੀਡੀਓ ਬਣਾਉਣ ਲੱਗੇ ਆ ਤੇ ਇਹਨਾਂ ਨੇ ਮੋਬਾਈਲ ਖੋਇਆ ਅੱਗੋਂ।
ਮੇਰਾ ਵੀਡੀਓ ਬਣਾਉਣ ਦੇ ਮੈਂ ਜਦੋਂ ਪਰਸਨਲ ਬੋਲੀ ਕਰਦੇ ਨੂੰ ਦੇਖਿਆ, ਮੈਂ ਆਪਣਾ ਫੋਨ ਕੱਢ ਕੇ ਵੀਡੀਓ ਬਣਾਉਣ ਲੱਗਿਆ, ਮੇਰਾ ਫੋਨ ਖੋਹ ਕੇ ਸੈਕਟਰੀ ਸਾਹਿਬ ਨੇ ਤੋੜਿਆ। ਇਹਦਾ ਮੇਰੇ ਕੋਲ ਕਲਿੱਪ ਪਿਆ, ਮੈਂ ਤੁਹਾਨੂੰ ਪਰਸਨਲ ਕਲਿੱਪ ਦਿਆਂਗਾ, ਤੁਸੀਂ ਉਹ ਵੀ ਚਲਾ ਸਕਦੇ।
ਇਹਨਾਂ ਦਾ ਆਪਦਾ?
ਇਹ ਮੇਰਾ ਫੋਨ ਤੋੜਿਆ ਇਹਨਾਂ ਦੋਨਾਂ ਸਾਈਡਾਂ ਤੋਂ ਮੇਰਾ ਫੋਨ।
ਸਾਹਿਬ, ਹੋਈ ਕੋਈ ਇਹੋ ਜਿਹੀ ਬਹਿਸ?
ਸਰ, ਇਹੋ ਜੀ ਕੋਈ ਗੱਲਬਾਤ ਨਹੀਂ ਹੋਈ। ਇਹ ਮੈਂ ਕਿਹਾ ਜੀ ਤੁਸੀਂ ਪ੍ਰੈਸ ਰਿਪੋਰਟਰ ਤੋਂ ਹੈਗੇ ਹੋ, ਕਹਿੰਦੇ ਜੀ ਪ੍ਰੈਸ ਰਿਪੋਰਟਰ ਤੋਂ ਨਹੀਂ ਹੈਗੇ। ਮੈਂ ਕਿਹਾ ਜੀ ਤੁਹਾਨੂੰ ਕੋਈ ਅਧਿਕਾਰ ਨਹੀਂ ਹੈਗਾ ਵੀਡੀਓ ਬਣਾਉਣ ਦਾ। ਜਦੋਂ ਬੋਲੀ ਚੱਲ ਰਹੀ ਹੈ ਜਾਂ ਅਸੀਂ ਕਾਰਵਾਈ ਲਿਖ ਰਹੇ ਹਾਂ ਜਾਂ ਕਾਰਵਾਈ ਜਦੋਂ ਅਸੀਂ ਲਿਖ ਰਹੇ ਹਾਂ ਤੇ ਤੁਸੀਂ ਵੀਡੀਓ ਬਣਾ ਸਕਦੇ ਹੋ। ਅਜੇ ਬੋਲੀ ਜਦੋਂ ਸਟਾਰਟ ਹੀ ਨਹੀਂ ਹੋਈ ਤੇ ਤੁਸੀਂ ਮੇਰੀ ਪਰਸਨਲ ਵੀਡੀਓ ਕਿਉਂ ਬਣਾ ਰਹੇ ਹੋ? ਜਦੋਂ ਬੋਲੀ ਸਟਾਰਟ ਹੋ ਜਾਂਦੀ ਹੈ, ਸਭ ਨੂੰ ਅਧਿਕਾਰ ਹੈ ਜੀ ਵੀਡੀਓ ਬਣਾਉਣ ਦਾ, ਕਲਿੱਪ ਬਣਾਉਣ ਦਾ, ਜਦੋਂ ਬੋਲੀ ਸਟਾਰਟ ਹੋ ਜਾਂਦੀ। ਦੇਖੋ ਜੀ, ਇਹਨਾਂ ਨੇ ਕਿਹਾ ਜੀ, ਮੈਨੂੰ ਗ੍ਰਾਮ ਪੰਚਾਇਤ ਵੱਲੋਂ ਦੱਸਿਆ ਗਿਆ ਜੀ ਤੇ ਸਾਂਝਾ ਗੁਰਦੁਆਰਾ ਹੈ ਸਕੂਲ ਦੇ ਵਿੱਚ, ਸਕੂਲ ਸਾਰਾ ਜੀ ਖੰਡਰ ਬਣਿਆ ਪਿਆ। ਐਕਚੁਅਲੀ ਸਕੂਲ ਇਹ ਤੋਂ ਬੰਦ ਕਰ ਦਿੱਤਾ ਗਿਆ ਸੀ ਬਿਲਡਿੰਗ ਦਾ, ਤੇ ਜੀ ਇੱਥੇ ਗੁਰਦੁਆਰਾ ਹੈਗਾ ਜੀ। ਤੁਸੀਂ ਜਾ ਕੇ ਜੀ ਤੁਸੀਂ ਖੁਦ ਆ ਜੀ ਰਸਤਾ ਜਾਂਦਾ ਜੀ, ਖੁਦ ਜਾ ਕੇ ਚੈੱਕ ਕਰ ਸਕਦੇ ਹੋ ਜੀ। ਇੱਥੇ ਇੱਕ ਆਪਣਾ ਗੁਰਦੁਆਰਾ ਸਾਂਝਾ ਥਾਂ ਹੈਗਾ ਜੀ, ਗੁਰਦੁਆਰਾ ਜੀ ਸਾਰਿਆਂ ਦੀ ਸਾਂਝੀ ਥਾਂ ਹੈ ਜੀ।
ਰਿਪੋਰਟਰ ਸਾਹਿਬ, ਇਹ ਕਿਸੇ ਢਾਣੀ ਦਾ ਪਰਸਨਲ ਗੁਰਦੁਆਰਾ, ਜਿਹੜੇ ਆਪ ਜਾ ਰਹੇ ਨੇ ਬੋਲੀ ਕਰਵਾ ਰਹੇ ਨੇ। ਸਾਹਮਣੇ ਪਿੰਡ ਦਾ ਗੁਰਦੁਆਰਾ, ਸਕੂਲ ਚੱਲਦਾ, ਆਂਗਣਵਾੜੀ ਸੈਂਟਰ ਚੱਲਦਾ। ਸਾਡੇ ਨਾਲ ਚੱਲੋ, ਤੁਹਾਨੂੰ ਮੌਕਾ ਦਿਖਾਵਾਂਗੇ, ਦੋਵੇਂ ਚੀਜ਼ਾਂ ਕੰਪਲੀਟ ਚੱਲ ਰਹੀਆਂ ਨੇ।
ਹੁਣ ਕੋਈ ਹੱਲ ਹੋਏਗਾ ਜੀ?
ਜੀ ਹੁਣ ਹੱਲ ਕੋਈ ਨਹੀਂ ਜੀ, ਬੋਲੀ ਮੁਲਤਵੀ ਜੀ। 22 ਤਰੀਕ ਨੂੰ ਦੁਬਾਰਾ ਬੋਲੀ ਰੱਖੀ ਗਈ ਹੈ, ਨਿਯਮਾਂ ਅਨੁਸਾਰ ਬੋਲੀ ਹੋਏਗੀ। 3 ਦਿਨ ਪਹਿਲਾਂ ਮੁਨਿਆਦੀ ਕਰਾਈ ਜਾਏਗੀ ਤੇ ਜੀ ਬੋਲੀ ਤੇ ਇਹ ਅੱਜ ਬੋਲੀ ਮੁਲਤਵੀ ਕਰਨ ਦਾ ਕਾਰਨ ਇਹ ਜੀ, ਇਹਨਾਂ ਨੇ ਮੁਨਿਆਦੀ ਨਹੀਂ ਕਰਵਾਈ ਸੀ ਗ੍ਰਾਮ ਪੰਚਾਇਤ ਨੇ। ਬਾਕੀ ਹੁਣ ਅੱਜ ਜੀ ਮੁਲਤਵੀ ਕਰਤੀ ਗਈ ਬੋਲੀ, 22 ਤਰੀਕ ਨੂੰ ਹੋਏਗੀ ਜੀ ਬੋਲੀ 11 ਵਜੇ ਜੀ।
ਉਸ ਤੋਂ ਇਲਾਵਾ ਹੋਏਗੀ ਭਾਜੀ, ਉਸ ਦੇ ਜ਼ਿੰਮੇਵਾਰ ਸੈਕਟਰੀ ਸਾਹਿਬ ਹੋਣਗੇ।
ਉਹ ਕਹਿ ਰਹੇ ਨੇ ਮਤਲਬ ਅਨਾਉਂਸਮੈਂਟ ਕਰਾ ਕੇ ਹੋਏਗੀ ਜੀ?
ਬਿਲਕੁਲ ਜੀ, 2-3 ਦਿਨ ਪਹਿਲਾਂ ਅਨਾਉਂਸਮੈਂਟ ਬੋਲੀ ਦੀ ਕਰਵਾ ਕੇ ਹੋਏਗੀ। ਬਟ ਇੱਕ ਇੱਥੇ ਹੋਰ ਦੇਖਣ ਨੂੰ ਮਿਲਿਆ ਜੀ, ਦੋ ਤਿੰਨ ਧੜੇ ਬੰਦੀਆਂ ਹੈਗੀਆਂ ਨੇ ਜੀ। ਮੈਂ ਵੀ ਵੀਡੀਓ ਸ਼ੂਟ ਕੀਤੀਆਂ ਨੇ, ਕਿਉਂਕਿ ਇੱਥੇ ਲੜਾਈ ਦਾ ਜੀ ਖਦਸ਼ਾ ਹੈਗਾ ਜੀ ਇੱਕ ਦੂਜੇ ਨੂੰ ਮੰਨ ਲਓ।
ਤੁਸੀਂ ਪੁਲਿਸ ਨਾਲ ਗੱਲ ਕਰਕੇ ਪ੍ਰੋਟੈਕਸ਼ਨ ਲੈ ਕੇ ਆਪਦਾ ਕਰਾ ਦਿਓ।
ਸਰ ਜੀ, ਮੈਂ ਦਫ਼ਤਰ ਲਿਖ ਕੇ ਦੇ ਦਾਂਗਾ ਜੀ, ਅਸੀਂ ਪੁਲਿਸ ਦੀ ਮਦਦ ਨਾਲ ਹੀ ਬੋਲੀ ਅਗਲੀ ਕਰਾਵਾਂਗੇ ਤੇ ਉਹ
ਪਰ ਜਿਹੜੀਆਂ ਕੰਡੀਸ਼ਨਾਂ ਹੁੰਦੀਆਂ ਨੇ ਅਨਾਉਂਸਮੈਂਟ ਜਾਂ ਪਿੰਡ 'ਚ ਮੁਨਿਆਦੀ ਕਰਾਉਣੀ, ਉਹ ਤਾਂ ਕਰਵਾਉਂਗੇ ਨਾ?
ਬਿਲਕੁਲ ਜੀ, 2-3 ਦਿਨ ਪਹਿਲੇ ਕਰਵਾਵਾਂਗੇ ਜੀ।
ਹੁਣ ਨਹੀਂ ਨਾ ਹੋਈ ਸੀ, ਫਿਰ ਅੱਗੇ ਤਾਂ
ਪਰ ਇਸ ਕਰਕੇ ਜੀ ਮੁਲਤਵੀ ਤਾਂ ਕਰ ਦਿੱਤੀ ਬੋਲੀ ਜੀ।
ਪਰ ਇਹਦਾ ਲਿਖੋਗੇ ਵੀ ਕੁਝ, ਕਾਰਵਾਈ ਵੀ ਲਿਖੋਗੇ?
ਜੀ ਨਹੀਂ ਜੀ, ਮੈਂ ਆਪਣੇ ਸੀਨੀਅਰ ਅਫਸਰ ਨੂੰ ਇਹ ਜਾਣੂ ਕਰਵਾ ਚੁੱਕਿਆ ਤੇ ਆਪਦਾ ਦਫ਼ਤਰ ਜਾ ਕੇ ਜੀ ਮੈਨੂੰ ਲਿਖਤੀ ਵੀ ਦੇ ਦਾਂਗਾ ਜੀ।